ਆਂਗਣਵਾੜੀ ਵਰਕਰ ਜੋ ਵੀ ਕਹਿ ਰਹੀ ਹੈ, ਪਹਿਲੀ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਵੀ ਜੇ ਕੋਈ ਇਸ ਤਰ੍ਹਾਂ ਦਾ ਪੈਕੇਟ ਜਾਂ ਇਸ ਤਰ੍ਹਾਂ ਦਾ ਖਾਣਾ ਉਹਦੇ ਸੈਂਟਰ 'ਚ ਆਇਆ ਤਾਂ ਉਹ ਸਾਨੂੰ ਰਿਪੋਰਟ ਕਰੇ। ਅਸੀਂ ਜਿੱਥੋਂ ਮਟੀਰੀਅਲ ਲੈ ਰਹੇ ਹਾਂ, ਅਸੀਂ ਉਹਨਾਂ ਤੇ ਐਕਸ਼ਨ ਲਈਏ। ਸੋ ਉਹਨੂੰ ਰਿਪੋਰਟ ਕਰਨ ਦੀ ਬਜਾਏ ਇੱਕ ਪੋਲੀਟੀਕਲੀ ਸਟੰਟ ਖੇਡਣੇ ਜਾਂ ਕੋਈ ਆਪਣੀਆਂ ਦਿਖਾਉਣੀਆਂ, ਸੋ ਉਹ ਚੀਜ਼ ਗਲਤ ਹੈ। ਸੋ ਇਹ ਉੱਪਰੋਂ ਉੱਪਰੋਂ ਜੇ ਕਿਸੇ ਦੇ ਕਹੇ ਤੇ ਗਲਤ ਤੱਥਾਂ ਨੂੰ ਲੈ ਕੇ ਤੁਸੀਂ ਪੇਸ਼ ਕਰ ਰਹੇ ਹੋ, ਚਾਹੇ ਪਾਰਲੀਮੈਂਟ 'ਚ ਚਾਹੇ ਚਿੱਠੀਆਂ ਲਿਖ ਰਹੇ ਹੋ, ਤਾਂ ਇਹਦੇ 'ਚ ਉਹਨਾਂ ਦੀ ਕੈਪੇਬਿਲਿਟੀ ਤੇ ਵੀ ਸਵਾਲ ਉੱਠਦਾ ਵੀ ਕੀ ਤੁਸੀਂ ਇੱਕ ਡਾਕਟਰ ਹੋਣ ਦੇ ਨਾਤੇ ਖੁਦ ਨਹੀਂ ਚੈੱਕ ਕਰ ਸਕਦੇ ਸੀ।
ਪੰਜਾਬ ਦੇ ਵਿੱਚ ਮਾਲ ਨਰਿਸ਼ਮੈਂਟ ਜਿਹੜੀ ਹੈ ਉਹ ਸ਼ਾਰਪ ਡਿਪ ਹੈ, ਉਹ ਉਹਦੇ 'ਚ ਕਾਫੀ ਘਟਾਅ ਆਇਆ, ਡਾਊਨਫਾਲ ਆਇਆ, ਜਿਹੜੀ ਕਿ ਪੰਜਾਬ ਵਾਸਤੇ ਇੱਕ ਚੰਗੀ ਗੱਲ ਹੈ। ਇਹ ਖਾਸ ਕਰਕੇ ਲੋਕ ਸਭਾ ਦੇ ਵਿੱਚ ਇਸ ਤੇ ਇਹਦੇ ਉੱਤੇ ਚਰਚਾ ਹੋਈ ਸੀ ਔਰ ਯੂਨੀਅਨ ਮਿਨਿਸਟਰ ਨੇ ਆਪਣੇ ਜਵਾਬ ਦੇ ਵਿੱਚ ਕਿਹਾ ਸੀ ਕਿ ਪੰਜਾਬ ਦੇ ਵਿੱਚ ਮਾਲ ਨਰਿਸ਼ਮੈਂਟ ਜਿਹੜੀ ਹੈ ਉਹ ਡਿਪ ਹੋਈ ਹੈ ਬੱਚਿਆਂ ਦੇ ਵਿੱਚ। ਸਾਡੇ ਨਾਲ ਨੇ ਚਾਈਲਡ ਵੂਮਨ ਵੈਲਫੇਅਰ ਤੇ social security minister Baljit Kaur. Ma'am, ਜਿਹੜਾ ਇਹ ਬਿਆਨ ਆਇਆ ਬੇਸਿਕਲੀ ਲੋਕ ਸਭਾ ਦੇ ਵਿੱਚ ਕਿ ਮਾਲ ਨਰਿਸ਼ਮੈਂਟ ਜਿਹੜਾ ਉਹ ਡਿਪ ਹੋਇਆ ਪੰਜਾਬ ਦੇ ਵਿੱਚ, ਇਹ ਇਹ ਕਿਸ ਤਰ੍ਹਾਂ ਅਚੀਵ ਕੀਤਾ ਗਿਆ ਔਰ ਐਗਜ਼ੈਕਟ ਸਿਚੁਏਸ਼ਨ ਹੈ ਕੀ, ਕਿੰਨੀ ਕੁ ਡਿਪ ਹੈ?
ਅਹ ਦੇਖੋ ਜੀ, ਛੱਬੀ ਤਰੀਕ ਨੂੰ ਆਨਰੇਬਲ ਮਿਨਿਸਟਰ ਸੋਸ਼ਲ ਸਿਕਿਉਰਿਟੀ ਵੱਲੋਂ ਜਿਹੜਾ ਇੱਕ ਡਾਟਾ ਪੇਸ਼ ਕੀਤਾ ਜਾਂਦਾ ਪਾਰਲੀਮੈਂਟ ਦੇ ਵਿੱਚ, ਔਰ ਖਾਸ ਕਰਕੇ ਅਸੀਂ ਕੰਸਰਨਡ ਪੰਜਾਬ ਦੇ ਨਾਲ। ਪੰਜਾਬ ਦੇ ਵਿੱਚ ਜੋ ਕਹਿ ਲਓ ਕਿ ਗਰੋਥ ਇੰਡੀਕੇਟਰਸ ਆਪਾਂ ਰੱਖੇ ਸੀ, ਉਹਦੇ ਬੇਸ ਤੇ ਕਿ ਸਟੰਟਡ ਬੱਚੇ ਕਿੰਨੇ ਸੀ, ਵੇਸਟਡ ਕਿੰਨੇ ਸੀ, ਅੰਡਰਵੇਟ ਕਿੰਨੇ ਸੀ, ਉਹਦੇ 'ਚ ਬਹੁਤ ਜ਼ਿਆਦਾ ਗਿਰਾਵਟ ਦੋ ਸਾਲਾਂ 'ਚ ਦੇਖਣ ਨੂੰ ਮਿਲੀ। ਸਟੰਟਡ ਪੰਜ ਪਰਸੈਂਟ ਘਟ ਗਏ, ਇਸੇ ਤਰ੍ਹਾਂ ਵੇਸਟਡ ਛੇ ਪਰਸੈਂਟ ਘਟ ਗਏ, ਅੰਡਰਵੇਟ ਸੱਤ ਪਰਸੈਂਟ ਘਟ ਗਏ। ਸੋ ਓਵਰਆਲ ਕਾਫੀ ਜ਼ਿਆਦਾ ਇੰਪਰੂਵਮੈਂਟ ਜਿਹੜੀ ਦੇਖਣ ਨੂੰ ਮਿਲੀ ਹੈ, ਔਰ ਇਹਦਾ ਸਿਹਰਾ ਵੀ ਮੈਂ ਕਹਾਂਗੀ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਂਦਾ, ਜਿਨ੍ਹਾਂ ਨੇ ਕਿ ਸਾਲ ਪਹਿਲਾਂ ਹੀ ਮੀਟਿੰਗ ਕੀਤੀ ਸੀ ਸਪੈਸੀਫਿਕਲੀ ਮਾਲ ਨਰਿਸ਼ਡ ਬੱਚਿਆਂ ਦੇ ਉੱਪਰ, ਔਰ ਉਹਨਾਂ ਦੇ ਜੋ ਐਸਐਨਪੀ ਦਿੱਤਾ ਜਾਂਦਾ ਉਹਦੇ ਵਿੱਚ ਕੀ ਕੁਝ ਨਿਊਟ੍ਰੀਐਂਟਸ ਐਡ ਕਰਨੇ ਆ, ਡਾਈਟੀਸ਼ੀਅਨ ਦੀ ਸਲਾਹ ਲੈ ਕੇ ਸਾਰਾ ਕੁਝ, ਤੇ ਉਹ ਅਸੀਂ ਚੇਂਜ ਕੀਤਾ ਸੀ ਜੋ ਡਾਈਟ ਦੇ ਵਿੱਚ, ਉਹਦਾ ਹੀ ਨਤੀਜਾ ਹੈ।
ਬੇਸਿਕਲੀ ਸਟੰਟਡ ਔਰ ਵੇਸਟਡ ਜੇ ਇੱਕ ਆਮ ਬੰਦੇ ਦੀ ਭਾਸ਼ਾ 'ਚ ਹੋਵੇ ਤੇ ਕੀ ਹੈ, ਕੀ ਇੰਡੀਕੇਟਰਸ ਨੇ?
ਆਪਾਂ ਦੇਖਦੇ ਹਾਂ ਕਿ ਬੱਚੇ ਖਾਸ ਕਰ ਗਰੀਬ ਘਰਾਂ ਦੇ ਵਿੱਚ ਵੇਸਟਡ ਕਹਿੰਦੇ ਨੇ ਕਿ ਬਹੁਤ ਜ਼ਿਆਦਾ ਲੀਨ ਸੁੱਕਿਆ ਬੱਚਾ ਜਾਂ ਕਹਿ ਲਓ, ਹੈ ਨਾ। ਇਸੇ ਤਰ੍ਹਾਂ ਸਟੰਟਡ ਵੀ ਜਿਨ੍ਹਾਂ ਦੀ ਗਰੋਥ ਘੱਟ ਹੁੰਦੀ ਹੈ, ਛੋਟੇ ਰਹਿ ਜਾਂਦੇ ਆ। ਅੰਡਰਵੇਟ ਜਿੰਨਾ ਆਪਾਂ ਨੂੰ ਹਾਈਟ ਦੇ ਹਿਸਾਬ ਨਾਲ weight ਹੋਣਾ ਚਾਹੀਦਾ, ਓਨਾ ਨਹੀਂ ਅਚੀਵ ਕਰ ਪਾਉਂਦਾ ਬੱਚਾ। ਸੋ ਆਂਗਣਵਾੜੀ ਸੈਂਟਰਾਂ ਦੇ ਵਿੱਚ ਰੈਗੂਲਰ ਗਰੋਥ ਮੋਨੀਟਰਿੰਗ ਹੈ ਨਾ, ਰੈਗੂਲਰ ਹਾਈਟ ਚੈਕਿੰਗ, ਸਾਰਾ ਕੁਝ weight monitoring, ਉਹ ਅਸੀਂ ਬਹੁਤ ਜ਼ਿਆਦਾ ਪ੍ਰਮੋਟ ਕੀਤਾ। ਔਰ ਪਿਛਲੇ ਸਾਲ ਦੌਰਾਨ ਅਸੀਂ ਜਿਹੜੀਆਂ ਐਕਟੀਵਿਟੀਜ਼ ਕੀਤੀਆਂ, ਜਿਹਨੂੰ ਕਹਿੰਦੇ ਕਿ ਅਵੇਅਰਨੈਸ ਰਿਲੇਟਡ ਪ੍ਰੋਗਰਾਮਸ ਕੀਤੇ, ਲੱਖ ਤੋਂ ਉੱਪਰ ਅਸੀਂ ਐਕਟੀਵਿਟੀਜ਼ ਕੀਤੀਆਂ ਔਰ ਇੰਡੀਆ ਦੇ ਵਿੱਚ ਵੀ ਛੇਵੇਂ ਰੈਂਕ ਤੇ ਅਸੀਂ ਆਏ ਸੀਗੇ। ਸੋ ਸਾਰਾ ਕੁਝ ਪੇਰੈਂਟਸ ਨੂੰ ਵੀ ਅਵੇਅਰ ਕਰਨਾ ਕਿ ਕੀ ਦੇਣਾ ਬੱਚੇ ਨੂੰ, ਕੀ ਨਹੀਂ ਦੇਣਾ, ਕਿਉਂਕਿ ਬਹੁਤੀ ਵਾਰੀ ਪੰਜਾਬੀਆਂ ਦਾ ਫੋਕਸ ਹੁੰਦਾ ਵੀ ਦੁੱਧ ਦੇ ਦਿਓ, ਘਿਓ ਦੇ ਦਿਓ। ਸੋ ਅਸਲੀ ਜਿਹੜੀ ਨਿਊਟ੍ਰੀਐਂਟਸ ਜਾਂ ਪ੍ਰੋਟੀਨ ਦੇਣੇ ਹੁੰਦੇ ਬੱਚੇ ਨੂੰ, ਉਹਦੇ ਤੋਂ ਵਾਂਝਾ ਰਹਿ ਜਾਂਦਾ। ਸੋ ਉਹ ਬੱਚਿਆਂ ਦੀ ਔਰ ਪੇਰੈਂਟਸ ਦੀ awareness plus supplementary nutrition programme, ਜਿਹਦੇ ਵਿੱਚ ਸਾਡੇ ਆਂਗਣਵਾੜੀ ਵਰਕਰਾਂ ਦਾ ਬਹੁਤ ਵੱਡਾ ਯੋਗਦਾਨ, ਸੀਡੀਪੀਓ ਔਰ ਉੱਪਰ ਤੱਕ ਮਹਿਕਮੇ 'ਚ ਅਫਸਰ ਸਾਰਿਆਂ ਨੇ ਮਿਲ ਕੇ ਕੰਮ ਕੀਤਾ।
ਚਲੋ, ਤੁਸੀਂ ਪੋਸ਼ਨ ਟਰੈਕਰ ਦੇ ਵਿੱਚ ਟਰੈਕ ਕਰਦੇ ਹੋ, ਪਹਿਲੇ ਕੀ ਪੋਜੀਸ਼ਨ ਸੀ ਤੇ ਹੁਣ ਕਿੰਨੀ ਹੈ? ਪਹਿਲੇ ਕੀ ਪੋਜੀਸ਼ਨ ਸੀ ਪੰਜਾਬ?
ਜਦੋਂ ਕਹਿ ਲਈਏ ਕਿ ਦੋ ਹਜ਼ਾਰ ਬਾਈ ਤੋਂ ਪਹਿਲਾਂ ਜੋ ਮੈਨੂੰ ਪਤਾ ਲੱਗਿਆ ਸੀਗਾ ਕਿ ਪੋਸ਼ਣ ਟਰੈਕਰ ਤਾਂ ਸਾਡੀ ਸਰਕਾਰ ਨੇ ਹੀ ਸ਼ੁਰੂ ਕਰਵਾਇਆ ਸੀ ਔਰ ਬਹੁਤ ਜ਼ਿਆਦਾ ਐਫਰਟਸ ਕਰਕੇ ਕਿ ਉਹ ਐਪ ਦੇ ਵਿੱਚ ਤੁਸੀਂ ਹਰ ਬੱਚਾ ਜੋ ਨਿਊਟ੍ਰੀਸ਼ਨ ਲੈ ਰਿਹਾ ਉਹਨੂੰ ਤੁਸੀਂ ਚੜਾਓਗੇ ਤਾਂ ਕਿ ਸਾਨੂੰ ਪਤਾ ਲੱਗੇ ਕਿੰਨੇ ਬੱਚਿਆਂ ਤੱਕ ਨਿਊਟ੍ਰੀਸ਼ਨ ਜਾ ਰਹੀ ਹੈ। ਸੋ ਇੱਕ ਟਰਾਂਸਪੇਰੈਂਸੀ ਲਿਆਉਣ ਦਾ ਵਧੀਆ ਜ਼ਰੀਆ ਸੀ। ਔਰ ਕਈ ਵਾਰੀ ਐ ਹੁੰਦਾ ਸੀ ਕਿ ਖਾਣਾ ਜਾ ਰਿਹਾ, ਸੈਂਟਰਾਂ 'ਚ ਜਾ ਰਿਹਾ, ਪਰ ਜਿਹੜੇ ਲੋੜਵੰਦ ਬੱਚੇ ਉਹਨਾਂ ਤੱਕ ਨਹੀਂ ਜਾ ਰਿਹਾ, ਕਿੱਥੇ ਜਾ ਰਿਹਾ, ਕੁਝ ਵੀ ਨਹੀਂ ਸੀ। ਉਹ ਸਾਰਾ ਕੁਝ ਅਸੀਂ ਦਰੁਸਤ ਕੀਤਾ। ਉਸ ਤੋਂ ਬਾਅਦ ਜਿਹੜਾ ਮਟੀਰੀਅਲ ਹੈ ਉਹਨੂੰ ਪੈਕਡ ਫਾਰਮ 'ਚ ਲੈ ਕੇ ਆਏ, ਕੁਆਂਟੀਟੀ ਜਿਹੜੀ ਹਰ ਬੱਚੇ ਦੀ ਫਿਕਸ ਕੀਤੀ। ਪਹਿਲਾਂ ਖੁੱਲਾ ਸੀ, ਜਿੰਨੇ ਬੱਚੇ ਨੇ ਕਿਸੇ ਨੇ ਇੱਕ ਚਮਚਾ ਖਾ ਲਿਆ, ਦੋ ਖਾ ਲਿਆ। ਸੋ ਉਹ ਸਾਰਾ ਕੁਝ ਇੱਕ ਯੂਨੀਫਾਰਮਿਟੀ, ਟਰਾਂਸਪੇਰੈਂਸੀ, ਉਹ ਸਾਰਾ ਕੁਝ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਲੈ ਕੇ ਆਏ ਹਾਂ।
ਇਹ ਨੰਬਰ ਤੁਸੀਂ ਅਚੀਵ ਕਰ ਲਿਆ, ਚਲੋ ਚੰਗੀ ਗੱਲ ਹੈ ਵੀ ਮਾਲਨਿਊਟ੍ਰੀਸ਼ਨ ਡਿਪ ਹੋਈ ਹੈ ਜਿਹੜੀ ਪੰਜਾਬ ਦੇ ਬੱਚਿਆਂ ਦੇ ਵਿੱਚ, ਪਰ ਇਹ ਚੈਲੰਜਿੰਗ ਸੀਗਾ ਕਾਫੀ।
ਬਹੁਤ ਜ਼ਿਆਦਾ ਚੈਲੰਜਿੰਗ ਹੈ। ਦੇਖੋ ਜੀ, ਜਦੋਂ ਖੁੱਲੇ ਮਟੀਰੀਅਲ ਤੋਂ ਅਸੀਂ ਪੈਕਡ ਵੱਲ ਲੈ ਕੇ ਗਏ ਤਾਂ ਉਦੋਂ ਬਹੁਤ ਜ਼ਿਆਦਾ ਰੌਲਾ ਪਿਆ ਸੀ, ਦੇਖੋ ਜੀ ਖੁੱਲਾ ਆਉਣਾ ਚਾਹੀਦਾ ਜੀ, ਐਂ ਨਹੀਂ ਹੋਣਾ ਚਾਹੀਦਾ। ਹੋ ਸਕਦਾ ਉੱਥੇ ਲੋਅਰ ਲੈਵਲ ਤੇ ਕੁਝ ਹੋਰ ਤਰ੍ਹਾਂ ਸਿਸਟਮ ਚੱਲਦਾ ਹੋਵੇ, ਤਾਂ ਸਿਸਟਮ ਨੂੰ ਦਰੁਸਤ ਕਰਨਾ ਵੀ ਆਪਣੇ ਆਪ 'ਚ ਬਹੁਤ ਵੱਡਾ ਚੈਲੰਜ ਹੁੰਦਾ ਹੈ। ਔਰ ਜਿਵੇਂ ਅਸੀਂ ਥੋੜਾ ਜਿਵੇਂ ਮਾਈਕਰੋ ਨਿਊਟ੍ਰੀਐਂਟ ਐਡ ਕੀਤੇ, ਪ੍ਰੋਟੀਨ ਐਡ ਕੀਤੇ, ਪੰਜੀਰੀ ਦੇ ਵਿੱਚ ਆਟੇ ਦੀ ਜਗ੍ਹਾ ਬਾਜਰਾ ਐਡ ਕੀਤਾ ਤਾਂ ਕਿ ਮਿਲਟਸ ਐਡੀਸ਼ਨ ਹੋਵੇ as per guidelines of Government of India. So ਉਸ ਚੀਜ਼ ਨੂੰ ਕਈ ਵਾਰੀ ਲੋਕ ਜਿਵੇਂ ਵੀ ਇਹਦਾ ਟੇਸਟ ਹੋਰ ਹੈ ਜਾਂ ਇਸ ਤਰ੍ਹਾਂ ਨਹੀਂ ਹੈ, ਸੋ ਉਹ ਚੀਜ਼ ਲੋਕਾਂ ਨੂੰ ਐਕਸੈਪਟ ਕਰਾਉਣਾ ਇਟਸੈਲਫ is a challenge.
ਚਲੋ, ਜਿਹੜਾ ਫੂਡ ਤੁਸੀਂ ਪ੍ਰੋਵਾਈਡ ਕਰਦੇ ਹੋ ਸਕੂਲਾਂ ਦੇ ਵਿੱਚ ਬੱਚਿਆਂ ਨੂੰ, ਉਹਨਾਂ ਦੇ ਨਾਲ ਇੱਕ ਇਹ ਰਿਜ਼ਲਟ ਆਇਆ, ਬਟ ਔਨ the ਕੰਟਰੈਰੀ ਆਪਾਂ ਵੇਖਿਆ ਵੀ ਐਲੀਗੇਸ਼ਨਸ ਵੀ ਲੱਗਦੇ ਆ, ਆਂਗਣਵਾੜੀ ਵਰਕਰਸ ਵੀ ਪ੍ਰੋਟੈਸਟ ਤੇ ਰਹਿੰਦੇ ਆ, ਕੁਆਲਿਟੀ ਆਫ ਫੂਡ ਨੂੰ ਲੈ ਕੇ ਕਈ ਵਾਰੀ ਕੋਈ ਵੀਡੀਓਜ਼ ਆ ਜਾਂਦੀਆਂ ਨੇ, ਕਈ ਐਲੀਗੇਸ਼ਨਸ ਲੱਗਦੇ ਨੇ, ਉਹ ਕਿੰਨੇ ਸਬਸਟੈਂਸ਼ੀਅਲ ਨੇ ਔਰ ਆਂਗਣਵਾੜੀ ਵਰਕਰਸ ਤੇ ਖੁਦ ਫੂਡ ਤਿਆਰ ਕਰਦੇ ਨੇ ਔਰ ਉਹੀ ਐਲੀਗੇਸ਼ਨ ਲਗਾਉਂਦੇ ਨੇ?
ਬਿਲਕੁਲ ਜੀ, ਔਰ ਮੈਂ ਕਹਾਂ ਕਿ ਆਂਗਣਵਾੜੀ ਵਰਕਰ ਜੋ ਵੀ ਕਹਿ ਰਹੀ ਹੈ, ਪਹਿਲੀ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਵੀ ਜੇ ਕੋਈ ਇਸ ਤਰ੍ਹਾਂ ਦਾ ਪੈਕੇਟ ਜਾਂ ਇਸ ਤਰ੍ਹਾਂ ਦਾ ਖਾਣਾ ਉਹਦੇ ਸੈਂਟਰ 'ਚ ਆਇਆ ਤਾਂ ਉਹ ਸਾਨੂੰ ਰਿਪੋਰਟ ਕਰੇ। ਅਸੀਂ ਜਿੱਥੋਂ ਮਟੀਰੀਅਲ ਲੈ ਰਹੇ ਹਾਂ ਅਸੀਂ ਉਹਨਾਂ ਤੇ ਐਕਸ਼ਨ ਲਈਏ। ਸੋ ਉਹਨੂੰ ਰਿਪੋਰਟ ਕਰਨ ਦੀ ਬਜਾਏ ਇੱਕ ਪੋਲੀਟੀਕਲੀ ਸਟੰਟ ਖੇਡਣੇ ਜਾਂ ਕੋਈ ਆਪਣੀਆਂ ਦਿਖਾਉਣੀਆਂ, ਸੋ ਉਹ ਚੀਜ਼ ਗਲਤ ਹੈ। ਸੋ ਪਹਿਲਾਂ ਤਾਂ ਉਹਦੇ ਤੇ ਹੀ ਐਕਸ਼ਨ ਲੈਣਾ ਬਣਦਾ ਕਿ ਤੁਸੀਂ ਬੱਚਿਆਂ ਨੂੰ ਦੇ ਹੀ ਕਿਉਂ ਰਹੇ ਹੋ? ਜੇ ਕਿਤੇ ਖਰਾਬ ਆ ਗਿਆ, ਜੇ ਕਿਤੇ ਸੌ ਪੈਕੇਟ ਚੋਂ ਇੱਕ ਪੈਕੇਟ ਗਲਤ ਨਿਕਲ ਗਿਆ, ਤਾਂ ਤੁਹਾਨੂੰ ਕਿਹਨੇ ਕਿਹਾ ਕਿ ਉਹ ਦਿਓ? ਸੋ ਮੈਂ ਪਹਿਲਾਂ ਉਹਦੇ ਤੇ ਹੀ ਐਕਸ਼ਨ ਲਵਾਂਗੀ ਵੀ ਤੈਨੂੰ ਕਿਹਨੇ ਕਿਹਾ ਵੀ ਉਹ ਦੇ। ਦੂਜੀ ਗੱਲ ਇਹ ਹੈ ਕਿ ਇਹਨੂੰ ਤੁਸੀਂ ਆਪੋਜੀਸ਼ਨ ਨਾਲ ਮਿਲ ਕੇ ਇੱਕ ਬਹੁਤ ਵੱਡਾ ਪੋਲੀਟੀਕਲ ਮੁੱਦਾ ਬਣਾਉਣਾ। ਸੋ ਮੈਂ ਇਹ ਕਹਾਂਗੀ ਕਿ ਇਹ ਲੋਕ ਜੋ ਗੱਲਾਂ ਕਰਦੇ ਨੇ, ਕਦੇ ਇਹਨਾਂ ਨੇ ਖੁਦ ਜਾ ਕੇ ਆਂਗਣਵਾੜੀ ਸੈਂਟਰ 'ਚ ਬੈਠ ਕੇ ਖਾਣਾ ਨਹੀਂ ਖਾਇਆ ਹੋਣਾ, ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਹੋਣਾ ਵੀ ਸੈਂਟਰ 'ਚ ਦਿੰਦੇ ਕੀ ਆ। ਸੋ ਇਹ ਉੱਪਰੋਂ ਉੱਪਰੋਂ ਜੇ ਕਿਸੇ ਦੇ ਕਹੇ ਤੇ ਗਲਤ ਤੱਥਾਂ ਨੂੰ ਲੈ ਕੇ ਤੁਸੀਂ ਪੇਸ਼ ਕਰ ਰਹੇ ਹੋ, ਚਾਹੇ ਪਾਰਲੀਮੈਂਟ 'ਚ ਚਾਹੇ ਚਿੱਠੀਆਂ ਲਿਖ ਰਹੇ ਹੋ, ਤਾਂ ਇਹਦੇ 'ਚ ਉਹਨਾਂ ਦੀ ਕੈਪੇਬਿਲਿਟੀ ਤੇ ਵੀ ਸਵਾਲ ਉੱਠਦਾ ਵੀ ਕੀ ਤੁਸੀਂ ਇੱਕ ਡਾਕਟਰ ਹੋਣ ਦੇ ਨਾਤੇ ਖੁਦ ਨਹੀਂ ਚੈੱਕ ਕਰ ਸਕਦੇ ਸੀ ਕਿ ਇਨ ਸਪਾਈਟ ਆਫ ਕਿ ਤੁਸੀਂ ਕਿਸੇ ਵੀ ਵਰਕਰ ਨੇ ਕਹਿਤਾ, ਜੋ ਪੜ੍ਹੀ ਲਿਖੀ ਵੀ ਨਹੀਂ ਹੋਵੇ, ਤਾਂ ਉਹਦੇ ਕਹੇ ਤੇ ਕਹਿਤਾ। ਸੋ ਬਿਲਕੁਲ ਪ੍ਰੋਪਰ ਐਨਾਲਿਸਿਸ ਦੀ ਲੋੜ ਹੈ। ਅਸੀਂ ਪ੍ਰੋਪਰ ਚੈਕਿੰਗ ਲਈ ਤਿਆਰ ਹਾਂ, ਅਸੀਂ ਕੰਪਲੀਟ ਟਰਾਂਸਪੇਰੈਂਸੀ ਦੇ ਨਾਲ ਆਪਣਾ ਸਿਸਟਮ ਚਲਾ ਰਹੇ ਹਾਂ।
ਅੱਛਾ, I would like to understand, ma'am, ਇਹ ਕਿੰਨਾ ਕੁ ਸੈਂਪਲ ਕਿੰਨਾ ਹੈ, ਕਿੰਨੇ ਕੁ ਬੱਚਿਆਂ ਨੂੰ ਤੁਸੀਂ ਫੂਡ ਪ੍ਰੋਵਾਈਡ ਕਰਦੇ ਹੋ, ਕਿੰਨੇ ਸਕੂਲਸ ਦੇ ਵਿੱਚ ਜਾਂਦਾ, ਕੋਈ ਸੈਂਪਲ ਸਾਈਜ਼ ਹੈ ਟੋਟਲ?
ਬਿਲਕੁਲ ਜੀ, ਸਾਡੇ ਕੋਲ ਤਕਰੀਬਨ ਚੌਦਾਂ ਲੱਖ ਬੈਨੀਫੀਸ਼ਰੀ, ਜਿਹਦੇ ਚ ਬੱਚੇ ਵੀ ਆ ਜਾਂਦੇ ਨੇ ਛੇ ਮਹੀਨੇ ਤੋਂ ਛੇ ਸਾਲ ਦੇ ਬੱਚੇ, ਜਿਹਦੇ ਵਿੱਚ ਪ੍ਰੈਗਨੈਂਟ ਵੂਮਨ, ਲੈਕਟੇਟਿੰਗ ਵੂਮਨ ਔਰ ਸਾਡੀਆਂ ਜਿਹੜੀਆਂ ਬੱਚੀਆਂ ਨੇ, ਕਿਸ਼ੋਰੀ ਬੱਚੀਆਂ, ਉਹ ਸਾਰੀਆਂ ਨੂੰ ਇਹ ਫੂਡ ਪ੍ਰੋਵਾਈਡ ਕੀਤਾ ਜਾਂਦਾ। ਔਰ ਪਿਛਲੇ ਸਾਲ ਦੌਰਾਨ ਲੱਖ ਤੋਂ ਉੱਪਰ ਨਵੇਂ ਬੈਨੀਫੀਸ਼ਰੀ ਅਸੀਂ ਐਡ ਕੀਤੇ ਔਰ ਇਹਦੇ ਵਿੱਚ ਕੋਈ ਬਾਰ ਨਹੀਂ ਹੈ, ਕੋਈ ਵੀ ਲੈ ਸਕਦਾ। ਅਸੀਂ ਮੈਕਸਿਮਮ ਕਹ ਲਓ ਕਿ ਹਰ ਘਰ ਤੱਕ ਇਹਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਅੱਛਾ, ਇਕੱਲੇ ਸਕੂਲਸ ਤੱਕ ਸੀਮਿਤ ਨਹੀਂ ਹੈ, ਅ, ਘਰਾਂ 'ਚ ਵੀ ਜਾਂਦਾ।
ਨਹੀਂ ਜੀ, ਇਹ ਆਂਗਣਵਾੜੀ ਸੈਂਟਰਾਂ 'ਚ, ਘਰਾਂ 'ਚ ਜਿਹੜੇ ਬੱਚੇ ਨਹੀਂ ਆਉਂਦੇ ਸੈਂਟਰ 'ਚ, ਉਹਨੂੰ ਅਸੀਂ ਘਰੇ ਪਹੁੰਚਾਉਂਦੇ ਹਾਂ।
ਤੇ ਹੁਣ ਅਗਲਾ ਚੈਲੰਜ ਕੀ ਹੈ? ਕਿਉਂਕਿ ਮੈਂ ਪਿੱਛੇ ਦੇਖ ਰਿਹਾ ਸੀ, ਇੱਕ ਵੀਡੀਓ ਵੀ ਆਇਆ ਹੋਊਗਾ, ਕਿਸੇ ਤੁਹਾਡੇ ਆਫੀਸਰ ਸੀਗੇ, ਉਹਨਾਂ ਨੂੰ ਸ਼ਾਇਦ ਸਸਪੈਂਡ ਵੀ ਕੀਤਾ, ਉਹ ਵੀ ਕੁਆਲਿਟੀ ਦੀ ਗੱਲ ਕਰਦੇ ਕਿ ਮੈਨੂੰ ਗੰਦਾ ਰਾਸ਼ਨ ਜਿਹੜਾ ਹੈ ਉਹ ਮਜਬੂਰ ਕੀਤਾ ਜਾ ਰਿਹਾ ਸੀ ਪ੍ਰੋਵਾਈਡ ਕਰਨ ਲਈ। ਇਹਦੇ 'ਚ ਕਿੰਨਾ ਸਬਸਟੈਂਸ?
ਦੇਖੋ, ਕਿਉਂ ਅਸੀਂ ਮਜਬੂਰ ਕਰਾਂਗੇ? ਸਾਡੀ ਕੀ ਮਜਬੂਰੀ ਅਸੀਂ ਗੰਦਾ ਰਾਸ਼ਨ ਦਵਾਂਗੇ? ਐਕਚੁਅਲੀ ਜੋ ਕਹਿ ਰਿਹਾ ਸੀ ਕਿ ਹਰ ਕੋਈ ਬੰਦਾ ਲਿਖੇ ਕਿ ਰਾਸ਼ਨ ਖਰਾਬ ਹੈ, ਬਾਕੀ ਉਹਦੀ ਸਾਰੇ ਜਿਹੜੇ ਫੈਕਟਸ ਮੌਜੂਦ ਨੇ, ਡਿਪਾਰਟਮੈਂਟ ਨੇ ਦੇਖ ਕੇ ਉਹਦੇ ਤੇ ਕੋਈ ਡਿਸਪਲਿਨਰੀ ਐਕਸ਼ਨ ਲਿਆ, ਸੋ ਉਹਦੇ ਬੇਸ ਤੇ ਉਹਨੂੰ ਸਸਪੈਂਡ ਕੀਤਾ। ਜੇ ਕੋਈ ਇਸ ਤਰ੍ਹਾਂ ਦੇ ਇਨਡਿਸਪਲਿਨਡ ਐਕਟੀਵਿਟੀਜ਼ ਕਰੇਗਾ ਤਾਂ ਗਵਰਨਮੈਂਟ ਸਰਵਿਸ 'ਚ ਇਸ ਤਰ੍ਹਾਂ ਦੀਆਂ ਜਿਹੜੇ ਐਕਸ਼ਨ ਲਏ ਜਾਂਦੇ ਨੇ।
ਫਾਈਨਲੀ ਮੈਮ, ਇਹ ਹੁਣ ਮਾਲ ਨਰਿਸ਼ਮੈਂਟ ਡਿਪ ਹੋਈ ਹੈ, ਇਹ ਅਚੀਵਮੈਂਟ ਤੇ ਹੈ ਤੁਹਾਡੇ ਲਈ, ਬਟ ਇਹ ਹੁਣ ਚੈਲੰਜ ਵੀ ਹੋਏਗਾ ਵੀ ਇਹਨੂੰ ਮੇਨਟੇਨ ਕਰਕੇ ਰੱਖਣਾ ਤੁਸੀਂ।
ਬਿਲਕੁਲ ਚੈਲੰਜਿੰਗ ਹੈ। ਮੈਂ ਕਹਾਂਗੀ ਕਿ ਸਾਨੂੰ ਪੱਬਾਂ ਭਾਰ ਹੋ ਕੇ ਕੰਮ ਕਰਨਾ ਪੈਣਾ ਵੀ ਇਸ ਤੋਂ ਇਹਨੂੰ ਮੇਨਟੇਨ ਵੀ ਕਰਨਾ ਤੇ ਇਸ ਤੋਂ ਅੱਗੇ ਵੀ ਹੋਰ ਵੀ ਜਿਹੜੇ ਕਮੀਆਂ ਪੇਸ਼ੀਆਂ ਨੇ, ਉਹਨਾਂ ਨੂੰ ਅਸੀਂ ਦੂਰ ਕਰਨਾ ਔਰ ਅਸੀਂ ਮਿਲ ਕੇ ਕੰਮ ਕਰਾਂਗੇ।
Social social welfare, women child welfare minister, ਜਿਨ੍ਹਾਂ ਨੇ ਕੈਟਾਗੋਰੀਕਲੀ ਕਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਡਿਪ ਆਇਆ ਮਾਲ ਨਰਿਸ਼ਮੈਂਟ ਦੇ ਵਿੱਚ, ਉਹਦੇ ਲਈ ਐਫਰਟਸ ਕੀਤੇ ਗਏ ਨੇ, ਪ੍ਰੋਟੀਨ ਵੈਲਿਊ ਐਡ ਕੀਤਾ, ਫੂਡ ਨੂੰ ਆਲਟਰ ਕੀਤਾ ਗਿਆ, ਜਿੱਦਾਂ ਦੇ ਨਿਊਟ੍ਰੀਸ਼ਨਸ ਜਿਹੜੇ ਬੱਚੇ ਨੂੰ ਚਾਹੀਦੇ ਉਹ ਦਿੱਤੇ ਗਏ, ਉਹਦੇ ਕਰਕੇ ਰਿਜ਼ਲਟ ਆਇਆ। ਪਲੱਸ ਜਿਹੜੇ ਐਲੀਗੇਸ਼ਨਸ ਲੱਗਦੇ ਨੇ ਵੀ ਫੂਡ ਕੁਆਲਿਟੀ ਨੂੰ ਲੈ ਕੇ, ਉਹ ਵੀ ਉਹਨਾਂ ਨੇ ਰਬਿਸ਼ ਕੀਤੇ ਵੀ ਇੱਦਾਂ ਦੀ ਕੋਈ ਗੱਲ ਹੈ ਨਹੀਂ, ਲੇਕਿਨ ਜਿੱਥੇ ਵੀ ਕੋਈ ਆਏਗੀ ਸਾਹਮਣੇ, ਉੱਤੇ ਪੰਜਾਬ ਸਰਕਾਰ ਐਕਸ਼ਨ ਲਏਗੀ। ਚੰਡੀਗੜ੍ਹ ਤੋਂ ਕੈਮਰਾ ਪਰਸਨ ਅਮਨ ਦੇ ਨਾਲ ਅਸੀਮ ਬਸੀ, Punjab Tak।